ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਜਿਹੜੀਆਂ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਦਿਖਾਵਾਂਗੇ। ਇੱਕ ਆ ਵੈੜ ਤੁਹਾਨੂੰ ਕਾਫੀ ਖੂਬਸੂਰਤ, ਇੱਕ ਚੰਗੇ ਰਿਕਾਰਡ 'ਚ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ। ਵਿਕ ਗਿਆ ਮਾਲ ਫਿਰ ਉਹਦੇ ਨਾਲ?
ਹਾਂਜੀ ਵੀਰ ਜੀ, ਉਹ ਵਿਕ ਗਿਆ। ਉਸ ਤੋਂ ਬਾਅਦ ਵੀ ਵਹਿੜਾਂ ਚਾਰ ਪੰਜ ਲੈ ਗਏ ਉਸੇ ਵੀਡੀਓ 'ਚ ਲਈ।
ਆਹੋ, ਤੁਸੀਂ ਦੱਸਿਆ ਸੀ।
ਹਾਂਜੀ, ਇੱਕ ਸਵੇਰੇ ਚਲ ਗਈ ਹੈ, ਹੁਣ ਇਹੋ ਦੋਵੇਂ ਆਪਣੇ।
ਉਹੀ ਵੀਰ ਤੁਸੀਂ ਕਿਹਾ ਸੀ ਦੁਬਾਰਾ ਲੈ ਗਏ ਫਿਰ।
ਹਾਂਜੀ, ਉਹ ਲੈ ਗਏ।
ਠੀਕ, ਚਲੋ ਇਸ ਤਰ੍ਹਾਂ ਹੀ ਹੈ ਕਿ ਚਲੋ ਗਾਹਕ ਦੁਬਾਰਾ ਆਵੇ ਤੇ ਚਲੋ।
ਹਾਂਜੀ ਵੀਰ ਜੀ, ਵੇਚਣ ਵਾਲੇ ਗਾਹਕ ਨਾਲ ਜੁੜੇ ਹਰਪ੍ਰੀਤ ਜੀ।
ਹਾਂਜੀ ਹਾਂਜੀ।
ਉਹ ਜਲੰਧਰ ਤੋਂ ਆਏ ਬੰਦੇ।
ਕਿਸੇ ਨੂੰ ਕੋਈ ਚੰਗੀ ਪਊਗੀ ਤੇ ਕਿਸੇ ਨੇ ਦੁਬਾਰਾ ਆਉਣਾ ਵਾ।
ਹਾਂਜੀ।
ਠੀਕ, ਚਲੋ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ 99144 33494।
ਹਾਂਜੀ।
ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਆ। ਜਿਹੜਾ ਪੁਰਾਣਾ ਤਰਨਤਾਰਨ ਰੋਡ ਤੇ ਆ ਵੀਰ ਜੀ, ਬਾਬਾ ਦੀਪ ਸਿੰਘ ਦਾ ਗੁਰਦੁਆਰਾ, ਜਿੱਥੇ ਮਹਾਰਾਜ ਦਾ ਸੀਸ ਲੱਥਾ ਸੀ, ਉਹ ਰੋਡ ਤੇ ਵੀਰ ਜੀ ਆਪਣਾ ਪਿੰਡ ਗਰਵਾਲੇ।
ਹਾਂਜੀ। ਫਾਟਕ ਦੇ ਲਾਗੇ ਹੈ ਨਾ?
ਹਾਂਜੀ ਹਾਂਜੀ।
ਠੀਕ, ਬਿਲਕੁਲ ਅੰਮ੍ਰਿਤਸਰ ਸ਼ਹਿਰ ਦੇ ਨਾਲ ਹੀ ਆ ਕੇ।
ਸ਼ਹਿਰ ਪੈ ਜਾਂਦਾ ਵੀਰ ਜੀ 4 ਕਿਲੋਮੀਟਰ।
ਜਿਹੜਾ ਚਾਟੀਵਿੰਡ ਵਾਲਾ ਨਵਾਂ ਪੁਲ ਬਣਿਆ, ਉਹਦੇ ਬਿਲਕੁਲ ਨਾਲ ਹੀ ਹੈ ਨਾ?
ਫਲਾਈਓਵਰ ਉੱਤਰ ਕੇ ਨਾਲ ਹੀ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ ਵੀਰ ਜੀ 99144 33494।
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ।
ਕਰ ਲਈ ਹਰਪ੍ਰੀਤ ਜੀ।
ਬੱਚੇ ਤੋਂ ਬਿਨਾਂ ਹੀ ਆ ਦੋਵੇਂ?
ਇਹ ਹਰਪ੍ਰੀਤ ਜੀ, ਬੱਚਾ ਇਹਨੇ ਮਰਿਆ ਦਿੱਤਾ, ਮੈਂ ਵੀਡੀਓ ਪਾ ਦੂੰਗਾ।
ਅੱਛਾ।
ਤੇ ਬਹਿੰਦੀ ਆ ਤੇ ਵੀਰ ਜੀ ਮੈਲਾ ਮੂਲਾ ਜਿਹਾ ਮਾਰਦੀ ਹੈ।
ਅੱਛਾ, ਬੱਚਾ ਇਹਨੇ ਬੱਚਾ ਮਰਿਆ ਦਿੱਤਾ ਇਹਨੇ।
ਵੀਡੀਓ ਆਪਾਂ ਪਾ ਦਾਂਗੇ। ਮੇਰੇ ਕੋਲੇ, ਹਾਂਜੀ, ਹੈਗੀ, ਆਪਾਂ ਪਾ ਦਾਂਗੇ ਜੀ।
ਠੀਕ ਹੈ। ਤੇ ਦੁੱਧ ਕਿੰਨਾ ਹੋਣਾ ਇਹਦੇ?
ਕੋਈ ਹਰਪ੍ਰੀਤ ਜੀ ਦੁੱਧ ਲਾ ਲੇ, ਬੌਲਾ ਲਾ ਲੇ, ਕੋਈ 12 ਵਜੇ, 13 ਵਜੇ ਤਿਆਰ।
ਬਾਕੀ ਚਲੋ ਜਿੰਨੇ ਵੀ ਵੇਖਣੇ ਆਪਣੀ ਸਮਝ ਨਾਲ ਵੇਖ ਕੇ ਲਵੇ।
ਵੇਖ ਕੇ ਖੜਨੀ ਹੋਏ ਨੇ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਵੇਖ ਕੇ ਖੜੋ। ਤੇ ਦੁੱਧ ਜਿਹੜਾ ਕਹਿੰਦੇ ਕਿ 12 ਲੀਟਰ ਹੁਣ ਤਿਆਰ, ਜਿਹੜਾ ਘਰੋਂ ਬਿਲਕੁਲ ਚਵਾ ਦੋਗੇ?
ਜੀ ਆਪਾਂ ਚਵਾ ਕੇ ਦਿਆਂਗੇ।
ਇਹ ਆ ਵੀ ਘਰੋਂ ਤੁਹਾਡੇ ਕੋਲ ਚੋ ਕੇ ਖੜੇ ਆ ਨਾ, ਗਰਮੀ ਦਾ ਮੌਸਮ ਹੈ।
ਕਰਾਂਗੇ।
ਚਲੋ ਫਿਰ ਲੈ ਜਾਓ ਤੋਰ। ਥਣ ਜਿਹੜਾ ਬੜਾ ਪਿਆਰਾ, ਉਸ ਤਰ੍ਹਾਂ ਇਹ ਕਿ ਰੰਗ ਰੂਪ ਦੀ ਚੰਗੀ ਆ, ਕੱਦ ਕਾਠ ਦੀ ਵੀ ਜਿਹੜੀ ਚੰਗੀ ਆ।
ਬਹੁਤ ਠੰਡੀ ਆ, ਵੰਗਾਂ ਨਹੀਂ ਲੈਂਦੀ, ਜਿੱਦਾਂ ਮਰਜ਼ੀ ਕੋਈ ਬਹਵੇ ਮੇਰਾ ਵੀਰ ਖਲੋਵੇ।
ਠੀਕ ਹੈ ਜੀ, ਲੈ ਜਾਓ ਵੀਰ ਜੀ। ਤੇ ਚਵਾ ਚੁਵਾ ਵੀਰ ਜੀ ਓਕੇ ਦਾ ਪੂਰਾ?
ਹਰਪ੍ਰੀਤ ਜੀ, ਮਿੰਟ ਇੱਕ ਲੱਗਣਾ।
ਦਿਖਾ ਦਿਓ ਫਿਰ। ਦਿਖਾ ਦੇ ਵੀਰ ਜੀ ਚਵਾ ਫਿਰ ਇਹਦਾ।
ਬਾਕੀ ਚਵਾ ਜਿਹੜਾ ਪੂਰਾ ਵਧੀਆ ਲੱਗਾ। ਪਿਛਲੇ ਥਣਾਂ ਦਾ ਦਿਖਾ ਦਿਓ ਵੀਰ ਜੀ ਕਰੀ ਚਵਾ। ਟਾਈਮ ਵੀਰ ਜੀ ਸ਼ਾਮ ਦਾ ਹੋਇਆ ਕਿ ਚੋ ਲੈਣੀ ਪੂਰੀ ਕਿ?
ਚੋਈ ਲੈਣੀ ਹਰਪ੍ਰੀਤ ਜੀ, ਚੋਈ ਜਾਣੀ।
ਚਲੋ ਫਿਰ ਚੋ ਹੀ ਲਓ ਫਿਰ ਹੁਣ। ਚਵਾ ਵੀ ਜਿਹੜਾ ਵਧੀਆ, ਬਾਕੀ ਠੰਡੀ ਸੀਲ ਦਾ ਪਤਾ ਲੱਗ ਜਾਂਦਾ ਚੰਗੀ ਤਰ੍ਹਾਂ। ਬਾਕੀ ਇਹ ਆਪਾਂ ਸਿਰਫ ਤੁਹਾਨੂੰ ਚਵਾ ਹੀ ਦਿਖਾਉਂਦੇ ਆ, ਕੋਈ ਮੇਨ ਮਕਸਦ ਮਿਲਕਿੰਗ ਦਾ ਨਹੀਂ ਆ, ਬਸ ਜਿਹੜਾ ਵਾ ਸ਼ਾਮ ਦਾ ਟਾਈਮ ਹੋਇਆ ਤੇ ਚਲੋ ਵੀਰ ਜੀ ਨੇ ਕਹਿੰਦੇ ਕਿ ਚੋਣੀ ਤੇ ਹੈਗੀ ਹੈ।
ਬਾਕੀ ਰੁਪਈਏ ਵਾਲਾ ਆਪਣੀ ਦੋ ਟਾਈਮ ਚੋਗੇ ਖੜੇ।
ਹਾਂਜੀ ਹਾਂਜੀ।
ਹਾਂਜੀ। ਸ਼ੋਰ ਬਣਾਉਣਾ।
ਬਾਕੀ ਕੋਈ ਮੇਨ ਮਕਸਦ ਜਿਹੜਾ ਆਪਣਾ ਕੋਈ ਲਾਈਵ ਮਿਲਕਿੰਗ ਦਾ ਨਹੀਂ, ਆਪਾਂ ਨੋਰਮਲ ਜਿਹੜਾ ਵਾ ਚਵਾ ਹੀ ਤੁਹਾਨੂੰ ਸਿਰਫ ਚਵਾ ਹੀ ਦਿਖਾਇਆ ਵਾ ਕਿ ਜਿਸ ਤਰ੍ਹਾਂ ਧਾਰਾਂ ਹੀ ਮਾਰ ਕੇ ਦਿਖਾਈਆਂ ਵਾ, ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਲੈ ਜੇ। ਬਾਕੀ ਲਗਭਗ ਲਗਭਗ ਜਿਹੜੀ ਖਾਲੀ ਹੋ ਹੀ ਗਈ ਆ ਪੂਰੀ। ਤੇ ਕਿੰਨਾ ਰੱਖੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਹਰਪ੍ਰੀਤ ਜੀ, 35,000 ਦੀ ਇਹਦੀ।
ਤੁਹਾਡੀ ਮਰਜ਼ੀ ਜੀ।
ਚੰਗੀ ਹੈ ਉਸੀ।
ਵੈੜ ਤੇ ਚਲੋ ਚੰਗੀ ਆ, ਫੇਰ ਹੀ ਕਿਸੇ ਨੇ ਪੈਸੇ ਖਰਚਣੇ ਆ।
32 ਦੇ ਦਾਂ, ਤੇਰੇ ਛੱਡ ਦਾਂ ਦੇ ਦਾਂ।
ਅੱਛਾ, 32,000 ਦੀ ਦੇ ਦੋ। ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਮਾਨਤਾ ਨਾਲ ਮੌਕੇ ਤੇ ਕਰ ਦੋਗੇ।
ਕੋਈ ਫੋਨ ਲਾਵੇ ਹਰਪ੍ਰੀਤ ਜੀ, ਕੋਈ ਗੱਲ ਨਹੀਂ, ਵੱਛੀ ਸਾਫ ਆ। ਹਾਂਜੀ, ਐ ਨੁੱਚੜ ਗਈ ਵੇਖ ਲਓ।
ਬਾਕੀ ਇਹ ਆ ਵੀ ਦੁੱਧ ਕੋਈ ਤੁਹਾਡੇ ਆਪਣੇ ਘਰੋਂ ਹੀ ਜਿਹੜਾ ਕੋਈ ਚਵਾਈ ਕਰਕੇ ਲੈ ਜੇ ਹਨਾ।
ਹਾਂਜੀ ਹਾਂਜੀ ਹਰਪ੍ਰੀਤ ਜੀ, 6 ਤੋਂ 7 ਵੱਜ ਗਏ, ਭਾਵੇਂ ਕੋਈ ਸਵੇਰੇ 7 ਵਜੇ ਆ ਕੇ ਛੋਟ ਪੈਣਾ, 7 ਵਜੇ ਤੋਂ ਆ ਕੇ ਭਾਵੇਂ 7 ਵਜੇ ਚੋਲੇ।
ਠੀਕ ਆ, ਚਲੋ ਫਿਰ ਆਹ ਜਿਹੜੀ ਗਾਂ ਇਹ ਵੀ ਤੋਰ ਦਿਓ ਇੱਕ ਵਾਰੀ।
ਹਾਂਜੀ। ਹੋਰ ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੈਗਾ ਜੀ 8 ਕਿਲੋ।
ਇਹਦੇ ਕੋਲ ਕਿੰਨਾ ਹੈ ਦੁੱਧ? ਹਾਂਜੀ
ਵੱਛੀ ਨੇ ਜੀ ਨਹੀਂ ਲਾਇਆ, ਲਾਪਾ ਉਹਦਾ ਲੱਗਾ ਪਿਆ ਵਾ, ਮੂੰਹ ਮਾਂ ਨਹੀਂ ਮਾਰਿਆ, ਹੁਣ 6 ਕਿਲੋ ਤੇ ਦਿਲ ਧਰ ਕੇ ਦੁੱਧ 8 ਕਿਲੋ ਦੇਈ ਜਾਊ।
ਹਾਂਜੀ। ਅੱਛਾ, ਤੋਰੋ ਹਾਂ ਇੱਕ ਵਾਰੀ ਨੂੰ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ। ਹੁਣ ਮੌਕੇ ਤੇ ਦੁੱਧ ਇਹਦੇ ਕੋਲ 6 ਲੀਟਰ ਹੀ ਦੱਸਦੇ।
ਹਾਂਜੀ, ਦੋ ਟਾਈਮ ਚੋ ਕੇ ਲਈ ਆਪਾਂ 8 ਕਿਲੋ।
ਠੀਕ ਹੈ ਜੀ,
ਵੱਛੀ ਸੋਹਣੀ ਲੱਗੀ, ਚਲੋ ਸਾਫ ਸੁਥਰੀ ਆ, ਨਹੀਂ ਤੇ ਉਹੋ ਜਿਹੀ ਸ਼ੂਕਰ ਨਹੀਂ ਗੀ, ਸ਼ਲੂਕੀ ਨਹੀਂ ਗੀ ਹਰਪ੍ਰੀਤ ਜੀ, ਬਹੁਤ ਬਹੁਤ ਠੰਡੀ ਧੀਰੀ ਵੱਛੀ,
ਠੀਕ ਆ। ਠੰਡੀ ਧੀਰੀ ਆ ਕਿ? ਚਲੋ ਲੈ ਜਾ ਫਿਰ,
ਬਿਊਟੀ ਬਿਆਟੀ ਬਹੁਤ ਵਧੀਆ।
ਲੈ ਜਾ। ਹੈਗੀ ਇਹ ਵੀ ਜਰਸੀ ਕ੍ਰੋਸ ਆ। ਦੁੱਧ ਵੀ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਤੇ ਇਹਦਾ ਮੁੱਲ ਫਿਰ?
ਯਾਰ ਵੀਰ ਜੀ, 15 ਦੀ ਦੇ ਦੀ।
15,000 ਦੀ। ਕੀ ਕਰਨਾ ਵਿੱਚ ਮਾਣ ਤਾਣ ਉਹਦਾ?
ਜੈਸ ਨੋ ਵਾਲਾ ਕਰ 100 ਰੁਪਈਆ ਛੋਟ ਵਾਲਾ।
ਜੈਸ ਨੋ, ਬਿਲਕੁਲ ਹੀ। ਬਿਲਕੁਲ ਹੀ।
13 ਦੀ ਦੇ ਦਾਂ, ਕੋਈ 100 ਰੁਪਈਆ ਛੋਟ ਹੀ ਕਰਾਂ।
13,000 ਦੇ। ਠੀਕ ਹੈ।
ਮੇਰਾ ਭਰਾ 12 ਵਾਲਾ ਉਹਨਾਂ ਫੋਨ ਲਾਵੇ, 12.5 ਵਾਲਾ ਉਹਨਾਂ।
ਚਲੋ ਉਹ ਤੇ ਫੋਨ ਤੇ ਲਾਉਣੇ ਹੀ ਲਾਉਣੇ ਆ।
ਨਹੀਂ ਹਰਪ੍ਰੀਤ ਜੀ, ਇੱਕ ਜਿਹੜੀ ਉਹ ਆਪਾਂ ਸ਼ਾਰਟ ਜਦੋਂ ਕਲੀਅਰ ਹੀ ਗੱਲ ਕਰ ਦਈਏ ਨਾ।
ਬਾਕੀ ਇਹ ਪੱਥਰ ਤੇ ਲੀਕ ਨਹੀਂ ਹੁੰਦੀ, ਇਹ ਮਿੱਟੀ ਤੇ ਲੀਕ ਆ, ਇਹ ਤੇ ਥੋੜਾ ਬਹੁਤਾ ਤੇ ਇੱਧਰ ਉੱਧਰ ਕਰਨਾ ਹੀ ਪੈਂਦਾ ਆ।
ਹਾਂਜੀ, ਕੋਈ ਗੱਲ ਨਹੀਂ ਹਰਪ੍ਰੀਤ ਜੀ, ਮਾਣ ਕਰਾਂਗੇ, ਕੋਈ ਆਪਣੀ ਵੀਡੀਓ ਵੇਖ ਕੇ ਆਊਗਾ, ਕੋਈ ਨਹੀਂ ਕਰਦਾ।
ਤੇ ਬਾਕੀ ਇਹ ਹੈ ਕਿ ਚਲੋ ਜੋ ਵੀ ਆ ਕੁਛ ਇਹੀ ਆ, ਕੋਈ ਵੀਰ ਆਪਣੀ ਸਮਝਣਾ ਵੇਖ ਕੇ ਆਪਣੀ ਜ਼ਿੰਮੇਵਾਰੀ ਤੇ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ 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 ਹਾਂਜੀ। ਹਰਪ੍ਰੀਤ ਜੀ, ਜਿਹੜਾ ਫੋਨ ਤੇ ਕਹਿ ਦੇਣਾ, ਇਹ ਤੇ ਜਿਹੜੇ ਮਗਰਲੇ ਥਣ ਨਾ ਥੋੜੇ ਜੋੜਦੀ ਆ, ਵੇਖਣ ਨੂੰ ਲੱਗਦਾ ਸਾਫ ਆ।
ਹਾਂਜੀ,
ਇੱਕ ਹੱਥ ਨਾਲ ਚਵਾਈ ਕਰਾਉਂਦੀ ਹੈ, ਪਾਰਲੀ ਚਵਾਈ ਹੁੰਦੀ ਹੈ, ਇੱਕ ਅਗਲਾ ਇੱਕ ਪਿਛਲਾ, ਉਹਦੇ ਨਾਲ ਚਵਾਈ ਹੋ ਜਾਂਦੀ ਆ।
ਠੀਕ ਹੈ,
ਜਿਹੜਾ ਵੀ ਆਖੇ ਵੀ ਅਗਲੇ ਨਾਲ ਅਗਲਾ ਹੀ ਹੋ ਜੇ, ਮਗਰਲੇ ਨਾਲ ਮਗਰਲੀ ਨਹੀਂ ਹੁੰਦੀ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ, ਨੁੱਕਰ ਚੀਰ।